ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਬੰਦੇ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਕਿਸ ਤਰ੍ਹਾਂ ਸਿੱਖਾਂ ਦੇ ਉੱਪਰ ਇੱਕ ਬਹੁਤ ਵੱਡਾ ਪਹਾੜ ਟੁੱਟ ਪਿਆ, ਕਿਵੇਂ ਉਹਨਾਂ ਨੂੰ ਤੰਗ ਕੀਤਾ ਗਿਆ। ਇੱਕ ਅੰਧੇਰਮਈ ਕਾਲ ਦੀ ਸ਼ੁਰੂਆਤ ਹੋ ਜਾਂਦੀ ਹੈ, ਜਿੱਥੇ ਸਿੱਖਾਂ ਦੇ ਪਾਸ ਕੋਈ ਨੇਤਾ ਨਹੀਂ ਬਚਿਆ ਜਿਹੜਾ ਸਿੱਖ ਕੌਮ ਦੀ ਅਗਵਾਈ ਕਰ ਸਕੇ, ਤੇ ਇੰਨੇ ਕੁ ਜ਼ੁਲਮ ਸਰਕਾਰ ਨੇ ਕੀਤੇ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਹੈ। ਬੇਤਹਾਸ਼ਾ ਸਿੱਖ ਜਿਹੜੇ ਹੈਗੇ ਆ ਮਾਰ ਦਿੱਤੇ ਗਏ। ਹੁਣ ਇਹ ਹਾਲਾਤ ਬਣੇ ਕਿਉਂ? ਗੁਰੂ ਗੋਬਿੰਦ ਸਿੰਘ ਜੀ ਦੁਆਰਾ ਜਦੋਂ ਖਾਲਸੇ ਦੀ ਸਥਾਪਨਾ ਕੀਤੀ ਗਈ ਸੀ ਕਿ ਜ਼ੁਲਮ ਦੇ ਖਿਲਾਫ ਲੜਨਾ ਹੈ, ਅਨਿਆਏ ਦੇ ਖਿਲਾਫ ਲੜਨਾ ਹੈ। ਅੱਜ ਵੀ ਸਿੱਖ ਕੌਮ ਇਸੇ ਹੀ ਸੋਚ ਉੱਪਰ ਖੜੀ ਹੈ ਕਿ ਜੇ ਕਿਤੇ ਕਿਸੇ ਥਾਂ ਤੇ ਜ਼ੁਲਮ ਹੁੰਦਾ ਹੈ, ਉਸ ਦਾ ਮੁਕਾਬਲਾ ਕੀਤਾ ਜਾਏ। ਸਤਾਰਾਂ ਸੌ ਸੋਲਾਂ ਨੌਂ ਜੂਨ ਦਾ ਉਹ ਦਿਨ ਸਿੱਖ ਕੌਮ ਲਈ ਬਹੁਤ ਹੀ ਕਸ਼ਟਮਈ ਰਿਹਾ, ਜਦੋਂ ਬੰਦਾ ਸਿੰਘ ਬਹਾਦਰ ਅਤੇ ਉਸ ਦੇ ਸਾਰੇ ਮੁੱਢਲੇ ਜਰਨੈਲ ਦਿੱਲੀ ਦੇ ਵਿੱਚ ਇੱਕ ਇੱਕ ਕਰਕੇ ਸ਼ਹੀਦ ਕਰ ਦਿੱਤੇ ਗਏ। ਤਕਰੀਬਨ ਸੱਤ ਸੌ ਵਿਅਕਤੀ ਬੰਦੇ ਬਹਾਦਰ ਦੇ ਨਾਲ ਸੀਗੇ, ਸਾਰੇ ਦੇ ਸਾਰੇ ਜਿਹੜੇ ਹੈਗੇ ਆ ਉੱਥੇ ਸ਼ਹੀਦ ਕਰ ਦਿੱਤੇ ਗਏ। ਹੁਣ ਸਿੱਖ ਕੌਮ ਅੱਗੇ ਇੱਕ ਬਹੁਤ ਵੱਡਾ ਸੰਕਟ ਖੜਾ ਹੋ ਗਿਆ। ਸਿੱਖ ਕੌਮ ਨੇਤਾਵਾਂ ਤੋਂ ਵਿਹੂਣੀ ਹੋ ਗਈ। ਹੁਣ ਉਹਨਾਂ ਦੇ ਪਾਸ ਕੋਈ ਨੇਤਾ ਨਹੀਂ ਸੀਗਾ ਜਿਹੜਾ ਸਿੱਖ ਕੌਮ ਦੀ ਅਗਵਾਈ ਕਰ ਸਕੇ। ਇਸ ਦੇ ਉਲਟ ਮੁਗਲ ਸਰਕਾਰ ਨੇ ਇੰਨੀ ਜ਼ਿਆਦਾ ਸਖਤੀ ਕਰ ਦਿੱਤੀ ਕਿ ਜਿੱਥੇ ਕਿਤੇ ਵੀ ਕੋਈ ਸਿੱਖ ਮਿਲਦਾ ਹੈ, ਉਹਨਾਂ ਨੂੰ ਖਤਮ ਕਰ ਦਿੱਤਾ ਜਾਏ। ਹੁਣ ਸਿੱਖਾਂ ਦੇ ਕੋਲੇ ਦੋ ਰਾਹ ਸੀਗੇ ਕਿ ਜਾਂ ਤਾਂ ਉਹ ਜੰਗਲਾਂ ਦੇ ਵਿੱਚ ਚਲੇ ਜਾਣ, ਜਾਂ ਫਿਰ ਉਹ ਆਪਣੇ ਵਾਲ ਵਾਲਾਂ ਨੂੰ ਕਟਵਾ ਕੇ ਸਹਿਜਧਾਰੀ ਸਿੱਖ ਬਣ ਜਾਣ, ਜਾਂ ਫਿਰ ਜਿਹੜਾ ਹੈਗਾ ਉਹਨਾਂ ਨੂੰ ਮੌਤ ਦੇ ਮੂੰਹ 'ਚ ਜਾਣਾ ਪਏਗਾ। ਬਹੁਤ ਸਾਰੇ ਸਿੱਖ ਜਿਹੜੇ ਸੀਗੇ ਉਹ ਜੰਗਲਾਂ ਦੇ ਵਿੱਚ ਚਲੇ ਗਏ। ਕੁਝ ਉਹ ਸਿੱਖ ਜੋ ਜਿਨ੍ਹਾਂ ਨੇ ਕੇਸ ਕਟਵਾ ਲਏ ਤੇ ਉਹ ਪਿੰਡਾਂ ਦੇ ਵਿੱਚ ਹੀ ਖੇਤੀਬਾੜੀ ਕਰਨ ਲੱਗ ਪਏ। ਹੁਣ ਜਿਹੜੇ ਜੰਗਲਾਂ ਦੇ ਵਿੱਚ ਚਲੇ ਗਏ, ਹੁਣ ਉਹ ਜੰਗਲਾਂ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਬੱਚੇ, ਉਹਨਾਂ ਦੀਆਂ ਮਾਵਾਂ, ਭੈਣਾਂ, ਪਤਨੀਆਂ, ਉਹ ਪਿੰਡ ਬਜ਼ੁਰਗ ਉਹ ਪਿੰਡਾਂ ਦੇ ਵਿੱਚ ਹੀ ਰਹਿੰਦੇ ਆ, ਉਹ ਆਮ ਘਰਾਂ ਦੇ ਵਿੱਚ ਰਹਿ ਰਹੇ ਆ। ਹੁਣ ਇਹ ਜੰਗਲਾਂ ਦੇ ਵਿੱਚ ਗਏ ਹੋਏ ਸਿੱਖ ਜਿਹੜੇ ਸੀਗੇ, ਕਿਉਂਕਿ ਰੋਟੀ ਤੇ ਖਾਣੀ ਹੈ, ਕੱਪੜਾ ਵੀ ਚਾਹੀਦਾ ਹੈ, ਇਹਦੇ ਲਈ ਉਹ ਅਮੀਰਾਂ ਨੂੰ, ਸਰਕਾਰੀ ਖਜ਼ਾਨਿਆਂ ਨੂੰ ਜਥਿਆਂ ਦੇ ਰੂਪ ਵਿੱਚ ਹਮਲੇ ਕਰਦੇ ਆ ਤੇ ਲੁੱਟ ਲੈਂਦੇ ਆ। ਸਰਕਾਰ ਬਹੁਤ ਸਖਤੀ ਕਰ ਰਹੀ ਹੈ।
ਹੁਣ ਇਸ ਦਰਮਿਆਨ ਸਤਾਰਾਂ ਸੌ ਸੋਲਾਂ ਤੋਂ ਲੈ ਕੇ ਸਤਾਰਾਂ ਸੌ ਇੱਕੀ ਤੱਕ ਸਿੱਖ ਜਿਹੜੇ ਹੈਗੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪਿਆ। ਕੋਈ ਉਹਨਾਂ ਪਾਸ ਇਸ ਦਰਮਿਆਨ ਨੇਤਾ ਨਹੀਂ ਸੀ। ਇਸ ਦਰਮਿਆਨ ਬੰਦਾ ਸਿੰਘ ਬਹਾਦਰ ਦਾ ਜਿਸ ਵਿਅਕਤੀ ਨੇ ਕਤਲ ਕੀਤਾ ਸੀ, ਮੁਗਲ ਸਮਰਾਟ ਫਰੁਖਸੀਅਰ, ਉਸ ਦਾ ਵੀ ਅੰਤ ਬੰਦੇ ਬਹਾਦਰ ਦੀ ਤਰ੍ਹਾਂ ਹੀ ਹੋਇਆ। ਜਿਵੇਂ ਉਸ ਨੇ ਬੰਦੇ ਬਹਾਦਰ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ, ਇਸੇ ਤਰ੍ਹਾਂ ਸੈਯਦ ਭਰਾ ਹੁਸੈਨ ਅਲੀ ਤੇ ਅਬਦੁੱਲਾ ਖਾਂ ਦੁਆਰਾ ਫਰੁਖਸੀਅਰ ਨੂੰ ਫੜ ਲਿਆ ਗਿਆ। ਫੜ ਕੇ ਉਸ ਨੂੰ ਬਹੁਤ ਹੀ ਬੁਰੇ ਤਰੀਕੇ ਦੇ ਨਾਲ, ਜ਼ਾਲਮਾਨਾ ਤਰੀਕੇ ਦੇ ਨਾਲ ਖਤਮ ਕਰ ਦਿੱਤਾ ਗਿਆ, ਕਿਉਂਕਿ ਫਰੁਖਸੀਅਰ ਨੂੰ ਬਿਠਾਇਆ ਵੀ ਸੈਯਦ ਭਰਾਵਾਂ ਨੇ ਹੀ ਸੀ ਗੱਦੀ ਤੇ। ਜਦੋਂ ਤੱਕ ਉਹ ਉਹਨਾਂ ਦਾ ਹੁਕਮ ਮੰਨਦਾ ਰਿਹਾ, ਉਹਨਾਂ ਨੇ ਕੁਝ ਨਹੀਂ ਕਿਹਾ। ਜਦੋਂ ਉਹਨਾਂ ਦੇ ਹੁਕਮ ਨੂੰ ਉਸਨੇ ਮੰਨਣ ਤੋਂ ਇਨਕਾਰ ਕਰ ਦਿੱਤਾ, ਤਾਂ ਉਹਨਾਂ ਨੇ ਉਸ ਨੂੰ ਫੜ ਕੇ ਖਤਮ ਕਰ ਦਿੱਤਾ। ਇਸ ਤਰ੍ਹਾਂ ਦੇ ਨਾਲ ਜ਼ੁਲਮ ਕਰਨ ਵਾਲੇ ਦਾ ਵੀ ਅੰਤ ਉਸੇ ਤਰ੍ਹਾਂ ਹੋਇਆ ਜਿਵੇਂ ਉਸਨੇ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਸੀ। ਇਸ ਤੋਂ ਬਾਅਦ ਦਿੱਲੀ ਸਰਕਾਰ ਦੇ ਵਿੱਚ ਸਤਾਰਾਂ ਸੌ ਉੱਨੀ 'ਚ ਜਦੋਂ ਫਰੁਖਸੀਅਰ ਦਾ ਕਤਲ ਹੁੰਦਾ ਹੈ, ਕਾਫੀ ਉਥਲ-ਪੁਥਲ ਹੋਈ। ਰਫੀਉਦ ਦੌਲਾ, ਰਫੀਉਦ ਦਰਜਾਤ, ਇਹ ਵਾਰੀ-ਵਾਰੀ ਜਿਹੜੇ ਹੈਗੇ ਆ ਮੁਗਲ ਸਮਰਾਟ ਫਰੁਖਸੀਅਰ ਦੀ ਮੌਤ ਤੋਂ ਬਾਅਦ ਸੈਯਦ ਭਰਾਵਾਂ ਦੁਆਰਾ ਬਣਾਏ ਗਏ, ਪਰ ਉਹਨਾਂ ਦਾ ਵੀ ਜਿਹੜੇ ਹੈਗੇ ਉਹ ਵੀ ਕੁਝ ਸਮੇਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਅਖੀਰ ਮੁਹੰਮਦ ਸ਼ਾਹ ਰੰਗੀਲੇ ਨੂੰ ਸੈਯਦ ਭਰਾਵਾਂ ਦੁਆਰਾ ਗੱਦੀ ਤੇ ਬਿਠਾਇਆ ਗਿਆ। ਹੁਣ ਇਹ ਕਸਮਕਸ ਜਿਹੜੀ ਸੀਗੀ ਸਤਾਰਾਂ ਸੌ ਉੱਨੀ ਦੇ ਵਿੱਚ ਹੋਈ, ਇਸ ਨੇ ਸਿੱਖਾਂ ਨੂੰ ਮੌਕਾ ਦੇ ਦਿੱਤਾ ਆਪਣੇ ਆਪ ਨੂੰ ਸੰਗਠਿਤ ਕਰਨ ਦਾ। ਹੁਣ ਇਸ ਦਰਮਿਆਨ ਇੱਕ ਚੀਜ਼ ਹੋਰ ਵੀ ਸੀਗੀ ਕਿ ਸਿੱਖ ਜਿਹੜੇ ਹੈਗੇ ਆ ਸਤਾਰਾਂ ਸੌ ਸੋਲਾਂ ਤੋਂ ਬਾਅਦ ਸਤਾਰਾਂ ਸੌ ਇੱਕੀ ਤੱਕ ਇਹ ਜਿਹੜੇ ਪੰਜ ਸਾਲ ਹੈਗੇ ਆ, ਸਾਨੂੰ ਇਹਦੇ ਵਿੱਚ ਕੋਈ ਵੀ ਇੱਦਾਂ ਦੀ ਘਟਨਾ ਨਹੀਂ ਮਿਲਦੀ ਕਿ ਜਿੱਥੇ ਸਿੱਖਾਂ ਨੇ ਕੋਈ ਵੱਡੀ ਕਾਰਵਾਈ ਕੀਤੀ ਹੋਏ। ਇਤਿਹਾਸ ਵਿੱਚ ਇਸ ਪੰਜ ਸਾਲਾਂ ਦੇ ਦਰਮਿਆਨ ਕੋਈ ਇੱਦਾਂ ਦਾ ਜ਼ਿਕਰ ਨਹੀਂ ਹੈਗਾ ਕਿ ਸਿੱਖਾਂ ਨੇ ਕੋਈ ਵੱਡੀਆਂ ਕਾਰਵਾਈਆਂ ਕੀਤੀਆਂ। ਇਸ ਦਰਮਿਆਨ ਸਿੱਖ ਜਿਹੜੇ ਹੈ ਉਹ ਸਾਲ ਵਿੱਚ ਦੋ ਵਾਰੀ ਅੰਮ੍ਰਿਤਸਰ ਜਾਂਦੇ ਆ, ਉਹ ਵੀ ਲੁਕ ਛਿਪ ਕੇ ਜਾਂਦੇ ਆ। ਉੱਥੇ ਹੀ ਉਹ ਬੈਠਦੇ ਆ, ਬੈਠ ਕੇ ਜੋ ਕਿ ਮਾੜਾ ਮੋਟਾ ਪ੍ਰੋਗਰਾਮ ਸੀ ਉਸ ਦੇ ਬਾਰੇ ਚ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਆ ਤੇ ਉੱਥੇ ਹੀ ਇਹਦੀ ਸ਼ੁਰੂਆਤ ਹੁੰਦੀ ਹੈ ਸਰਬੱਤ ਖਾਲਸੇ ਦੀ। ਸਤਾਰਾਂ ਸੌ ਸੋਲਾਂ ਤੋਂ ਬਾਅਦ ਹੀ ਇਹ ਸ਼ੁਰੂਆਤ ਹੁੰਦੀ ਹੈ ਵੱਡੀ ਪੱਧਰ ਤੇ ਕਿ ਜਦੋਂ ਸਿੱਖਾਂ ਦੇ ਕੋਲੇ ਕੋਈ ਨੇਤਾ ਨਹੀਂ ਸੀਗਾ ਤਾਂ ਸਿੱਖ ਇਕੱਠੇ ਹੋ ਕੇ ਜਿਹੜੇ ਹੈਗੇ ਆ ਆਪਸ ਵਿੱਚ ਹੀ ਫੈਸਲਾ ਕਰਦੇ ਆ। ਇਸ ਦਰਮਿਆਨ ਬੰਦੇ ਬਹਾਦਰ ਦੀ ਮੌਤ ਤੋਂ ਬਾਅਦ ਸਿੱਖਾਂ ਦੇ ਵਿੱਚ ਧੜੇਬੰਦੀ ਬਹੁਤ ਜ਼ਿਆਦਾ ਉੱਭਰ ਗਈ। ਇੱਕ ਬੰਦਈ ਖਾਲਸਾ ਅਲੱਗ ਜਥੇਬੰਦੀ ਬਣ ਗਈ ਤੇ ਦੂਜੀ ਤੱਤ ਖਾਲਸਾ ਬਣ ਗਈ।
ਤੱਤ ਖਾਲਸਾ ਵਾਲੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਖਰੀ ਦੇਹਧਾਰੀ ਗੁਰੂ ਮੰਨਦੇ ਆ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਆ। ਇਹਨਾਂ ਤੋਂ ਇਲਾਵਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਉਹਨਾਂ ਦਾ ਧਾਰਮਿਕ ਨਾਅਰਾ ਹੈ ਤੇ ਨੀਲੇ ਰੰਗ ਦੇ ਕੱਪੜੇ ਪਾਉਂਦੇ ਆ, ਜਦੋਂ ਕਿ ਬੰਦਈ ਖਾਲਸਾ ਵਾਲੇ ਲਾਲ ਰੰਗ ਦੇ ਕੱਪੜੇ ਪਾਉਂਦੇ ਆ। ਬੰਦੇ ਬਹਾਦਰ ਨੂੰ ਵੀ ਉਹ ਗੁਰੂ ਦਾ ਦਰਜਾ ਦੇਣ ਲੱਗ ਪਏ, ਗੁਰੂ ਗ੍ਰੰਥ ਸਾਹਿਬ ਨੂੰ ਵੀ ਗੁਰੂ ਮੰਨਦੇ ਹੈਗੇ ਆ। ਇਹਨਾਂ ਤੋਂ ਇਲਾਵਾ ਧਾਰਮਿਕ ਨਾਅਰਾ ਉਹਨਾਂ ਦਾ ਫਤਿਹ ਧਰਮ ਫਤਿਹ ਦਰਸ਼ਨ ਉਹਨਾਂ ਨੇ ਦਿੱਤਾ। ਸੋ ਇੱਕ ਵੱਡਾ ਵਖਰੇਵਾ ਖੜ੍ਹਾ ਸ਼ੁਰੂ ਹੋ ਗਿਆ ਸਿੱਖ ਧਰਮ ਦੇ ਵਿੱਚ, ਇੱਕ ਬਹੁਤ ਵੱਡਾ ਕਲੇਸ਼ ਸ਼ੁਰੂ ਹੋ ਗਿਆ। ਹੁਣ ਇਹਦੇ ਲਈ ਸਿੱਖ ਜਿਹੜੇ ਸੀਗੇ, ਸੂਝਵਾਨ ਸਿੱਖ, ਕਿਉਂਕਿ ਇਸ ਦਰਮਿਆਨ ਸਿੱਖਾਂ ਦਾ ਕੇਂਦਰ ਜਿਹੜਾ ਸੀਗਾ ਅੰਮ੍ਰਿਤਸਰ ਸੀ, ਪਰ ਉਹ ਫਿਰ ਸ਼ਿਫਟ ਕਰਨਾ ਪੈ ਗਿਆ ਦਿੱਲੀ। ਮਾਤਾ ਸੁੰਦਰ ਕੌਰ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਧਰਮ ਪਤਨੀ, ਤੇ ਮਾਤਾ ਸਾਹਿਬ ਦੇਵਾ ਜੀ, ਇਹ ਦੋਨੋਂ ਦਿੱਲੀ ਨਿਵਾਸ ਕਰ ਰਹੀਆਂ ਸਨ। ਉੱਥੇ ਸਿੱਖ ਜਿਹੜੇ ਹੈਗੇ ਆ ਉਹ ਜਾਂਦੇ ਆ ਤੇ ਮਾਤਾ ਜੀ ਨੂੰ ਫਰਿਆਦ ਕਰਦੇ ਆ ਕਿ ਪੰਜਾਬ ਦੇ ਵਿੱਚ ਹਾਲਾਤ ਇੰਨੇ ਜ਼ਿਆਦਾ ਖਰਾਬ ਹੋ ਚੁੱਕੇ ਆ ਤੇ ਸਿੱਖ ਉਸ ਦਾ ਮੁਕਾਬਲਾ ਨਹੀਂ ਕਰ ਪਾ ਰਹੇ। ਬਹੁਤ ਸਾਰੇ ਸਿੱਖਾਂ ਨੇ ਮਾਤਾ ਜੀ ਨੂੰ ਗੁਜ਼ਾਰਿਸ਼ ਕੀਤੀ ਕਿ ਤੁਸੀਂ ਇਸ ਮਸਲੇ ਨੂੰ ਹੱਲ ਕਰਵਾਓ। ਤੇ ਫਿਰ ਦਿੱਲੀ ਤੋਂ ਸਤਾਰਾਂ ਸੌ ਇੱਕੀ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਦੋਨੋਂ ਮਾਤਾਵਾਂ ਦੁਆਰਾ ਸਹਿਮਤੀ ਦੇ ਕੇ ਪੰਜਾਬ ਦੇ ਵਿੱਚ ਭੇਜਿਆ ਗਿਆ। ਉਸ ਨੂੰ ਕਿਹਾ ਗਿਆ ਕਿ ਸਿੱਖਾਂ ਦੇ ਵਿੱਚ ਜਿਹੜਾ ਇਹ ਦੋ ਧੜੇ ਉੱਭਰ ਰਹੇ ਹੈ, ਇਹਨਾਂ ਦੇ ਵਿੱਚ ਸੁਲ੍ਹਾ ਕਰਵਾਈ ਜਾਏ, ਨਹੀਂ ਤਾਂ ਸਿੱਖ ਕੌਮ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਤੇ ਆਉਣ ਵਾਲੇ ਸਮੇਂ ਵਿੱਚ ਵੀ ਹੋਵੇਗਾ। ਤੇ ਸਤਾਰਾਂ ਸੌ ਇੱਕੀ ਦੇ ਵਿੱਚ ਭਾਈ ਮਨੀ ਸਿੰਘ ਜੀ ਪੰਜਾਬ ਦੇ ਵਿੱਚ ਆਉਂਦੇ ਆ। ਉਹਨਾਂ ਨੂੰ ਹਰਿਮੰਦਰ ਸਾਹਿਬ ਦੇ ਵਿੱਚ ਹੈੱਡ ਗ੍ਰੰਥੀ ਨਿਯੁਕਤ ਕੀਤਾ ਗਿਆ, ਜਿੱਥੇ ਉਹ ਸਤਾਰਾਂ ਸੌ ਇੱਕੀ ਤੋਂ ਲੈ ਕੇ ਸਤਾਰਾਂ ਸੌ ਅਠੱਤੀ ਤੱਕ ਸਿੱਖ ਕੌਮ ਦੀ ਧਾਰਮਿਕ ਤੌਰ ਤੇ ਅਗਵਾਈ ਕਰਦੇ ਰਹੇ। ਸਿੱਖਾਂ ਦੇ ਵਿੱਚ ਵੀ ਭਾਈ ਮਨੀ ਸਿੰਘ ਜੀ ਦਾ ਬਹੁਤ ਸਤਿਕਾਰ ਸੀਗਾ। ਸਿੱਖ ਜਿਹੜੇ ਹੈਗੇ ਆ ਭਾਈ ਮਨੀ ਸਿੰਘ ਨੂੰ ਬਹੁਤ ਇੱਜ਼ਤ ਦਿੰਦੇ ਸਨ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਮਕਾਲੀ ਸੀਗੇ, ਗੁਰੂ ਸਾਹਿਬ ਜੀ ਦੇ ਨੇੜੇ ਦੇ ਸਿੱਖ ਸਨ ਭਾਈ ਮਨੀ ਸਿੰਘ ਜੀ। ਇਸ ਕਰਕੇ ਸਿੱਖਾਂ ਦਾ ਸਰਬੱਤ ਖਾਲਸਾ ਬੁਲਾਇਆ ਗਿਆ, ਤੱਤ ਖਾਲਸਾ ਵਾਲੇ ਵੀ ਬੁਲਾਏ ਗਏ। ਉਹਨਾਂ ਦੇ ਵੱਲੋਂ ਭਾਈ ਕਾਹਨ ਸਿੰਘ ਜੀ ਆਏ, ਜਿਹੜੇ ਕਿ ਬੰਦੇ ਬਹਾਦਰ ਦਾ ਆਖਰੀ ਸਮੇਂ ਗੁਰਦਾਸ ਨੰਗਲ ਤੋਂ ਸਾਥ ਛੱਡ ਗਏ ਸਨ। ਤੇ ਦੂਜੇ ਪਾਸੇ ਬੰਦਈ ਖਾਲਸਾ ਦੇ ਵਿੱਚੋਂ ਮਹੰਤ ਸਿੰਘ ਆਏ ਤੇ ਦੋਨਾਂ ਨੂੰ ਬਿਠਾਇਆ ਗਿਆ, ਆਪਸ ਵਿੱਚ ਹੀ ਗੱਲਬਾਤ ਜਿਹੜੀ ਹੈਗੀ ਆ ਕਰਵਾਈ ਗਈ। ਅਖੀਰ ਇਹ ਫੈਸਲਾ ਹੋਇਆ ਕਿ ਪਰਚੀ ਜਿਹੜੀ ਹੈਗੀ ਆ ਪਾਈ ਜਾਊਗੀ। ਇੱਕ ਪਰਚੀ ਦੇ ਉੱਤੇ ਬੰਦਈ ਖਾਲਸਾ ਦਾ ਨਾਮ ਲਿਖਿਆ ਜਾਏਗਾ, ਦੂਜੀ ਪਰਚੀ ਦੇ ਉੱਤੇ ਤੱਤ ਖਾਲਸਾ ਲਿਖਿਆ ਜਾਏਗਾ। ਉਹ ਪਰਚੀ ਉਹ ਅੰਮ੍ਰਿਤਸਰ ਵਿਖੇ ਸਰੋਵਰ ਦੇ ਵਿੱਚ ਛੱਡੀ ਜਾਊਗੀ ਭਾਈ ਮਨੀ ਸਿੰਘ ਦੁਆਰਾ, ਤੇ ਜਿਹੜੀ ਪਰਚੀ ਉੱਪਰ ਪਹਿਲਾਂ ਆ ਗਈ ਉਸ ਦਲ ਨੂੰ ਮਾਨਤਾ ਦਿੱਤੀ ਜਾਏਗੀ। ਤੇ ਇਸੇ ਤਰ੍ਹਾਂ ਹੋਇਆ। ਭਾਈ ਮਨੀ ਸਿੰਘ ਨੇ ਆਪਣੇ ਹੱਥ ਦੇ ਵਿੱਚ ਦੋਨੋਂ ਪਰਚੀਆਂ ਫੜ ਲਈਆਂ ਤੇ ਜਦੋਂ ਪਾਣੀ ਦੇ ਵਿੱਚ ਪਰਚੀਆਂ ਨੂੰ ਛੱਡਿਆ ਗਿਆ ਤਾਂ ਤੱਤ ਖਾਲਸਾ ਵਾਲੀ ਪਰਚੀ ਪਹਿਲਾਂ ਉੱਪਰ ਆ ਗਈ ਤੇ ਬੰਦਈ ਖਾਲਸਾ ਵਾਲੀ ਲੇਟ ਆਈ।
ਤੇ ਇਹ ਫੈਸਲਾ ਹੋਇਆ ਕਿ ਤੱਤ ਖਾਲਸਾ ਜੇਤੂ ਹੈ, ਬੰਦਈ ਖਾਲਸਾ ਵਾਲੇ ਸਾਰੇ ਜਿਹੜੇ ਹੈਗੇ ਆ ਤੱਤ ਖਾਲਸਾ ਦੇ ਵਿੱਚ ਸ਼ਾਮਲ ਹੋ ਜਾਣ। ਪਰ ਬੰਦਈ ਖਾਲਸਾ ਵਾਲਿਆਂ ਦੁਆਰਾ ਰੌਲਾ ਪਾ ਲਿਆ ਗਿਆ। ਉਹਨਾਂ ਨੇ ਕਿਹਾ ਕਿ ਭਾਈ ਮਨੀ ਸਿੰਘ ਜੀ ਦੁਆਰਾ ਇੱਥੇ ਪੱਖਪਾਤ ਕੀਤਾ ਗਿਆ ਹੈ। ਤੇ ਫਿਰ ਦੂਜੀ ਆਪਸ਼ਨ ਦਿੱਤੀ ਗਈ ਕਿ ਫਿਰ ਦੋਨਾਂ ਧੜਿਆਂ ਦੇ ਵਿੱਚੋਂ ਇੱਕ ਇੱਕ ਪਹਿਲਵਾਨ ਲਿਆਂਦਾ ਜਾਏ। ਤੇ ਦੋਨਾਂ ਧੜਿਆਂ ਦੇ ਵਿੱਚੋਂ ਜਦ ਪਹਿਲਵਾਨ ਆਏ, ਉਹਨਾਂ ਪਹਿਲਵਾਨਾਂ ਦੇ ਵਿੱਚ ਵੀ ਤੱਤ ਖਾਲਸਾ ਦਾ ਪਹਿਲਵਾਨ ਜਿਹੜਾ ਸੀਗਾ ਜਿੱਤ ਗਿਆ। ਤੇ ਇਸ ਤੋਂ ਬਾਅਦ ਪੂਰੇ ਤੌਰ ਤੇ ਇਹ ਐਲਾਨ ਕਰ ਦਿੱਤਾ ਗਿਆ ਕਿ ਹੁਣ ਜਿਹੜਾ ਹੈ ਤੱਤ ਖਾਲਸਾ ਜਥੇਬੰਦੀ ਹੀ ਰਹੇਗੀ, ਦੂਜੀ ਦੇ ਮੈਂਬਰ ਜਿਹੜੇ ਹੈਗੇ ਆ ਉਹ ਸਾਰੇ ਉਹ ਬੰਦਈ ਖਾਲਸਾ ਵਾਲੇ ਤੱਤ ਖਾਲਸਾ ਵਿੱਚ ਸ਼ਾਮਲ ਹੋ ਜਾਣ। ਸੋ ਇਸ ਤਰ੍ਹਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਧਰਮ ਪਤਨੀ ਨੇ ਸਿੱਖ ਕੌਮ ਦੀ ਬਹੁਤ ਲੰਮੇ ਸਮੇਂ ਤੱਕ ਅਗਵਾਈ ਕੀਤੀ ਤੇ ਉਹਨਾਂ ਦੀ ਸੂਝ-ਬੂਝ ਸਦਕਾ ਹੀ ਇਹ ਇੱਕ ਵੱਡਾ ਖਿਲਾਰਾ ਜਿਹੜਾ ਕਿ ਸਤਾਰਾਂ ਸੌ ਇੱਕੀ ਤੱਕ ਪਿਆ ਰਿਹਾ, ਸਤਾਰਾਂ ਸੌ ਸੋਲਾਂ ਤੋਂ ਲੈ ਕੇ, ਉਸ ਨੂੰ ਠੀਕ ਕੀਤਾ ਗਿਆ ਤੇ ਸਿੱਖ ਕੌਮ ਨੂੰ ਇੱਕ ਹੀ ਜਥੇਬੰਦੀ ਤੱਤ ਖਾਲਸਾ ਦਿੱਤੀ ਗਈ, ਜੋ ਕਿ ਅੱਜ ਤੱਕ ਨਿਹੰਗ ਸਿੰਘਾਂ ਦੇ ਰੂਪ ਵਿੱਚ ਕੰਮ ਕਰਦੀ ਹੈ। ਸੋ ਇਸ ਤਰ੍ਹਾਂ ਦੇ ਨਾਲ ਇਹ ਸੀਗਾ ਸਤਾਰਾਂ ਸੌ ਸੋਲਾਂ ਤੋਂ ਲੈ ਕੇ ਸਤਾਰਾਂ ਸੌ ਇੱਕੀ ਤੱਕ ਕਿਵੇਂ ਸਿੱਖ ਕੌਮ ਦੇ ਉੱਤੇ ਜ਼ੁਲਮ ਹੋਏ ਤੇ ਕਿਵੇਂ ਸਿੱਖ ਕੌਮ ਦੁਆਰਾ ਉਹ ਉਹਨਾਂ ਜ਼ੁਲਮਾਂ ਦਾ ਮੁਕਾਬਲਾ ਕੀਤਾ ਗਿਆ ਤੇ ਫਿਰ ਉਹਨਾਂ ਦਾ ਹੱਲ ਕੀ ਨਿਕਲਿਆ। ਤੇ ਬਾਕੀ ਦਾ ਇਤਿਹਾਸ ਅਗਲੇ ਵੀਡੀਓ ਦੇ ਵਿੱਚ ਆਪ ਜੀ ਨੂੰ ਦੱਸਿਆ ਜਾਏਗਾ। ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਵਧੀਆ ਇਤਿਹਾਸਕ ਜਾਣਕਾਰੀ ਲੈਣ ਦੇ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਜਾਣਕਾਰੀ ਦਿੱਤੀ ਜਾ ਸਕੇ। ਇਹਦੇ ਨਾਲ ਹੀ ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੈ। ਸਤਿ ਸ੍ਰੀ ਅਕਾਲ।